ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ। ਇਸ ਦਿਨ ਲੋਕ ਵੱਡੀ ਗਿਣਤੀ ਦੇ ਵਿੱਚ ਪਟਾਕੇਬਾਜ਼ੀ ਕਰਦੇ ਨੇ ਅਤੇ ਲੜੀਆਂ ਤੇ ਦੀਪਮਾਲਾ ਵੀ ਕੀਤੀ ਜਾਂਦੀ ਹੈ। ਪਟਾਕੇ ਚਲਾਉਣ ਕਾਰਨ ਕਈ ਵਾਰ ਅੱਗਜਣੀ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਨੁਕਸਾਨ ਤੋਂ ਬਚਾਅ ਵਾਸਤੇ ਫਾਇਰ ਬ੍ਰਿਗੇਡ ਅਧਿਕਾਰੀ ਦੀਵਾਲੀ ਵਾਲੇ ਦਿਨ ਵੀ ਔਨ ਡਿਊਟੀ ਤੇ ਹੋਣਗੇ। ਜਿੱਥੇ ਫਾਇਰ ਬ੍ਰਿਗੇਡ ਸਟੇਸ਼ਨਾਂ ਦੇ ਵਿੱਚ ਅਧਿਕਾਰੀ ਮੌਜੂਦ ਰਹਿੰਦੇ ਨੇ, ਉੱਥੇ ਹੀ ਤਿਉਹਾਰ ਨੂੰ ਦੇਖਦੇ ਹੋਏ ਕੁਝ ਜਗ੍ਹਾ ਦੇ ਉੱਪਰ ਆਰਜੀ ਫਾਇਰ ਬ੍ਰਿਗੇਡ ਸਟੇਸ਼ਨ ਵੀ ਬਣਾ ਦਿੱਤੇ ਗਏ ਨੇ।
ਪਿਛਲੇ ਸਾਲ ਸੱਠ ਤੋਂ ਸੱਤਰ ਫਾਇਰ ਕਾਲਾਂ ਹੋਈਆਂ ਆਪਣੇ ਸ਼ਹਿਰ ਦੇ ਵਿੱਚ, ਜਿਨ੍ਹਾਂ ਨੂੰ ਮੌਕੇ 'ਤੇ ਜਾ ਕੇ ਕੰਟਰੋਲ ਕੀਤਾ ਫਾਇਰ ਬ੍ਰਿਗੇਡ ਨੇ। ਔਰ ਇਹਦੇ ਵਿੱਚ ਛੋਟੀਆਂ ਮੋਟੀਆਂ ਅੱਗਾਂ ਵੀ ਹੁੰਦੀਆਂ, ਵੱਡੀਆਂ ਵੀ ਹੁੰਦੀਆਂ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈਗਾ, ਇੱਥੇ ਹਰ ਇੱਕ ਤਰ੍ਹਾਂ ਦੀ ਇੰਡਸਟਰੀ ਹੈਗੀ ਹੈ, ਜੋ ਕਿ ਹਾਈ ਹੈਜ਼ਰਡ 'ਚ ਵੀ ਆਉਂਦੀ ਹੈ, ਲੋ ਹੈਜ਼ਰਡ 'ਚ ਵੀ ਆਉਂਦੀ ਹੈ। ਤਾਂ ਇਹਨੂੰ ਮੌਕੇ 'ਤੇ ਪਹੁੰਚ ਕੇ ਅਸੀਂ ਕੰਟਰੋਲ ਕਰਦੇ ਹਾਂ। ਸਾਡੇ ਕੋਲੇ ਸਟਾਫ ਸਫੀਸ਼ੀਐਂਟ ਹੈਗਾ, ਗੱਡੀਆਂ ਵੀ ਸਫੀਸ਼ੀਐਂਟ ਨੇ।
ਤੇ ਸਰ, ਕਿੰਨੇ ਕੁ ਇਸ ਵਾਰ ਜਿਹੜੇ ਆ ਉਹ ਸਬ ਡਿਵੀਜ਼ਨ ਜਿਹੜੇ ਬਣਾਏ ਗਏ ਨੇ, ਹੋਰ ਕਿੱਥੇ ਕਿੱਥੇ ਗੱਡੀਆਂ ਤੈਨਾਤ ਰਹਿਣਗੀਆਂ ਇਸ ਵਾਰ, ਤੇ ਛੁੱਟੀਆਂ ਕੀ ਸਾਰੀਆਂ ਅਫਸਰਾਂ ਦੀਆਂ ਜਾਂ ਮੁਲਾਜ਼ਮਾਂ ਦੀਆਂ ਕੈਂਸਲ ਹੋ ਗਈਆਂ ਨੇ ਜੀ?
ਇਹ ਸਾਡੇ ਕੋਲੇ ਇਸ ਟਾਈਮ ਸੱਤ ਫਾਇਰ ਸਟੇਸ਼ਨ ਨੇ ਲੁਧਿਆਣੇ ਦੇ ਵਿੱਚ ਜਿਹੜੇ ਚੱਲਦੇ ਪਏ ਆ। ਉਸ ਤੋਂ ਇਲਾਵਾ ਦੀਵਾਲੀ ਵਾਲੀ ਰਾਤ ਰਿਸਪੌਂਸ ਟਾਈਮ ਫਾਇਰ ਬ੍ਰਿਗੇਡ ਦਾ ਘੱਟ ਕਰਨ ਲਈ ਫਾਇਰ ਗੱਡੀ ਦਾ ਅਸੀਂ ਆਰਜੀ ਫਾਇਰ ਸਟੇਸ਼ਨ ਬਣਾ ਰਹੇ ਹਾਂ ਤਿੰਨ, ਜਿੱਦਾਂ ਫਿਰੋਜ਼ਪੁਰ ਰੋਡ ਹੋ ਗਿਆ, jalandhar ਬਾਈਪਾਸ ਹੋ ਗਿਆ, ਸਮਰਾਲਾ ਚੌਂਕ ਹੋ ਗਿਆ ਜੀ। ਅਤੇ ਜੋ ਜਿਹੜੀ ਵੀ ਗੱਡੀ ਨੂੰ ਨੇੜੇ ਪਏਗਾ, ਕੋਈ ਘਟਨਾ ਜਿਹੜੀ ਵਾਪਰਦੀ ਹੈਗੀ ਹੈ, ਤਾਂ ਉਹ ਗੱਡੀ ਤੁਰੰਤ ਉੱਥੋਂ ਭੇਜ ਦਿੱਤੀ ਜਾਏਗੀ ਜੀ।
ਤੇ ਸਰ, ਕਿੰਨੀ ਕੁ ਗੱਡੀਆਂ ਇਸ ਟਾਈਮ ਸਾਡੇ ਕੋਲ ਹੈਗੀਆਂ ਨੇ, ਕਿੰਨੇ ਕਿੰਨੇ ਕੁ ਮੁਲਾਜ਼ਮ?
ਸਾਡੇ ਸਾਡੇ ਕੋਲੇ ਇਸ ਟਾਈਮ ਸਤਾਈ ਗੱਡੀਆਂ ਨੇ, ਛੋਟੀਆਂ ਵੱਡੀਆਂ, ਛੋਟੀਆਂ ਤੰਗ ਗਲੀਆਂ ਵਾਸਤੇ, ਵੱਡੀਆਂ ਵੱਡੀਆਂ ਫਾਇਰ ਕਾਲਾਂ ਵਾਸਤੇ ਰੱਖੀਆਂ ਹੋਈਆਂ ਨੇ। ਉਸ ਤੋਂ ਇਲਾਵਾ ਤਿੰਨ ਵਾਟਰ ਬਾਊਜ਼ਰ ਹੈਗੇ ਆ, ਜਿਨ੍ਹਾਂ 'ਚ ਪਾਣੀ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ। ਉਸ ਤੋਂ ਇਲਾਵਾ ਬਿਲਡਿੰਗ ਕੋਈ ਕਲੈਪਸ ਹੋ ਜੇ, ਉਹਦੇ ਵਾਸਤੇ ਰੈਸਕਿਊ ਟੈਂਡਰ ਹੈਗੀ ਹੈ। ਉਸ ਤੋਂ ਇਲਾਵਾ ਕੋਈ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਕੋਈ ਫਾਇਰ ਫਾਇਰ ਫਾਈਟਿੰਗ ਕਰਨੀ ਹੈ ਜਾਂ ਕੋਈ ਰੈਸਕਿਊ ਕਰਨਾ, ਉਹਦੇ ਵਾਸਤੇ T T L turn table ladder ਗੱਡੀ ਸਾਡੇ ਕੋਲ ਇਸ ਟਾਈਮ ਹੈਗੀ ਹੈ।
ਅ, ਸਰ, ਫ- ਕਹਿੰਦੇ ਮੁਲਾਜ਼ਮਾਂ ਦੀ ਜਿਹੜੀਆਂ ਛੁੱਟੀਆਂ ਨੇ ਉਹ ਵੀ ਕੈਂਸਲ ਕੀਤੀਆਂ ਗਈਆਂ।
ਹਾਂਜੀ, ਇਹ ਹਰ ਵਾਰ ਹੀ ਕਰਦੇ ਹਾਂ ਅਸੀਂ। ਜਨਤਾ ਦੀ ਭਲਾਈ ਦੇ ਲਈ, ਜਨਤਾ ਨੂੰ ਸਰਵਿਸ ਵਧੀਆ ਮਿਲ ਜੇ, ਉਹਦੇ ਕਰਕੇ ਅਸੀਂ ਸਟਾਫ ਦੀਆਂ ਛੁੱਟੀਆਂ ਇਹਨਾਂ ਦਿਨਾਂ ਦੇ ਵਿੱਚ ਕੈਂਸਲ ਕਰਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਫਾਇਰ ਕਾਲਾਂ ਜਿਹੜੀਆਂ ਲੁਧਿਆਣੇ ਫਾਇਰ ਸਟੇਸ਼ਨ 'ਤੇ ਮਿਲਦੀਆਂ ਹੈਗੀਆਂ।
ਸਰ, ਲੱਗਦਾ ਸਰ ਕਿਤੇ ਨਾ ਕਿਤੇ ਜਿਹੜੀ ਦੀਵਾਲੀ ਆ ਉਹ ਤੁਹਾਡੀ ਦਫ਼ਤਰਾਂ ਦੇ ਵਿੱਚ ਨਿਕਲਦੀ ਹੈ, ਲੋਕਾਂ ਦੀ ਸੇਵਾ ਦੇ ਵਿੱਚ ਨਿਕਲਦੀ ਹੈ।
ਭਾਜੀ, ਸਤਾਨਵੇਂ ਦਾ ਮੈਂ ਭਰਤੀ ਹਾਂ ਕੋਟਕਪੂਰੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜੀ ਹੈ ਸਾਡੀ ਦੀਵਾਲੀ ਤਾਂ ਫਾਇਰ ਬ੍ਰਿਗੇਡ ਦੀ ਨਿਕਲੀ ਹੈ। ਸਾਨੂੰ ਸਾਡੇ ਬੱਚੇ ਕਹਿੰਦੇ ਰਹਿੰਦੇ ਆ, ਘਰੇ ਆਓ ਜੀ ਡੈਡੀ ਫਲਾਨਾ, ਪਰ ਅਸੀਂ ਜਨਤਾ ਨੂੰ ਜਨ ਸੇਵਕ ਬਣ ਕੇ ਇੱਕ ਜਨਤਾ ਦੀ ਸੇਵਾ ਕਰਨ ਨੂੰ ਪਹਿਲ ਦਿੰਦੇ ਹੈਗੇ ਹਾਂ ਜੀ।
ਅੱਛਾ ਸਰ, ਕਹਿੰਦੇ ਕਿ ਨਵੇਂ ਇਕਵਿਪਮੈਂਟਸ ਵੀ ਅ, ਜਿਹੜੇ ਆ ਦਿੱਤੇ ਗਏ ਨੇ, ਖਾਸ ਕਰ ਇਹੋ ਜਿਹੇ ਡਿਟੈਕਟਰ ਦਿੱਤੇ ਗਏ ਨੇ ਜਿਹੜੇ ਕੋਈ ਫਸਿਆ ਹੋਵੇ ਬੰਦਾ, ਉਹਦੀ ਜਾਣਕਾਰੀ ਉਹਦੇ ਜ਼ਰੀਏ ਮਿਲ ਸਕਦੀ ਆ।
ਉਹ ਸਾਡੇ ਇੱਕ ਸਟੇਟ ਪਰਚੇਜ ਕਮੇਟੀ ਬਣੀ ਹੋਈ ਹੈ ਲੋਕਲ ਬਾਡੀ ਦੀ, ਉਹਨਾਂ ਵੱਲੋਂ ਪਰਚੇਜ ਕੀਤੀ ਗਈ ਹੈ। ਕੁਛ ਗੱਡੀਆਂ ਨੇ, ਕੁਛ ਰੈਸਕਿਊ ਦਾ ਸਮਾਨ ਹੈ। ਉਹਦੇ ਵਿੱਚ ਡੀ ਡੀ ਕਿਟਸ ਨੇ, ਜਿਨ੍ਹਾਂ ਜਦੋਂ ਕੋਈ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਤਾਂ ਉਹ ਬੰਦੇ ਦਾ ਬੰਦੇ ਨੂੰ ਡਿਟੈਕਟ ਕਰਨ ਵਾਸਤੇ ਉਹ ਚੀਜ਼ਾਂ ਜਿਹੜੀਆਂ ਦਿੱਤੀਆਂ ਹੋਈਆਂ ਗੌਰਮੈਂਟ ਨੇ।
ਲੱਗਦਾ ਸਰ ਕਾਫੀ ਹੈਲਪਫੁਲ ਹੈ?
ਹਾਂਜੀ, ਠੀਕ ਹੈ, ਲੇਕਿਨ ਉਹਦੀ ਟ੍ਰੇਨਿੰਗ ਦੇਵਾਂਗੇ ਅਸੀਂ ਸਟਾਫ ਨੂੰ ਨੀਚੇ। ਜਿੱਦਾਂ ਹੀ ਉਹਦੀ ਟ੍ਰੇਨਿੰਗ ਦਿੱਤੀ ਗਈ ਤਾਂ ਵਾਕਈ ਹੈਲਪਫੁਲ ਹੈ, ਉਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਅ ਸਰ, ਜਿਸ ਤਰ੍ਹਾਂ ਪਟਾਕੇ ਵੀ ਜਿਹੜੀ ਮਾਰਕੀਟ ਕਾਫੀ ਲੱਗਦੀ ਹੈ, ਦੀਵਾਲੀ ਦਾ ਦਿਨ ਹੁੰਦਾ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ?
ਅਸੀਂ ਦੇਖੋ, ਇਸ ਟਾਈਮ ਡੀ ਸੀ ਸਾਹਿਬ ਤੋਂ ਸਾਨੂੰ ਲੈਟਰ ਆਉਣਾ ਇੱਕ ਵੀ ਕਿੱਥੇ ਕਿੱਥੇ ਪਟਾਕਿਆਂ ਦੀ ਜਿਹੜੀ ਮਾਰਕੀਟ ਲੱਗਣੀ ਹੈਗੀ ਆ, ਉਹ ਇਹ ਆਇਆ ਨਹੀਂ ਹੈਗਾ। ਜਿੱਦਾਂ ਹੀ ਆ ਜਾਂਦਾ ਹੈਗਾ ਤੇ ਅਸੀਂ ਉੱਥੇ ਗੱਡੀਆਂ ਵੀ ਲਾਵਾਂਗੇ ਆਪਣੀਆਂ, ਜਿਹੜੀ ਵੱਡੀ ਮਾਰਕੀਟ ਹੋਊਗੀ, ਪਟਾਕੇ ਜਿੱਥੇ ਪਰਚੇਜ ਪਰਚੇਜ ਸੇਲ ਹੁੰਦੇ ਹੈਗੇ, ਅਤੇ ਉਸ ਤੋਂ ਇਲਾਵਾ ਸ਼ਹਿਰ ਦੀ ਸੁਰੱਖਿਆ ਵੀ ਕਰਾਂਗੇ ਜੀ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ? ਕਿਉਂਕਿ ਛੋਟੇ ਬੱਚੇ ਜਾਂ ਕਈ ਵਾਰ ਸ਼ਰਾਰਤੀ ਅਨਸਰ ਕੁਛ ਇਸ ਤਰ੍ਹਾਂ ਦੇ ਜਿਹੜੇ ਪਟਾਕੇ ਛੱਡ ਦਿੰਦੇ ਨੇ, ਜਿਸ ਕਰਕੇ ਨੁਕਸਾਨ ਦੂਜੇ ਦਾ ਹੋ ਜਾਂਦਾ ਹੈ, ਸੋ ਉਹਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ?
ਤਿੰਨ ਚਾਰ ਅਪੀਲਾਂ ਨੇ ਜਿਹੜੀਆਂ ਮੈਂ ਤੁਹਾਡੇ ਥਰੂ ਕਰਨੀਆਂ ਚਾਹੁੰਦਾ। ਨੰਬਰ ਇੱਕ ਤਾਂ ਇਹਨਾਂ ਦਿਨਾਂ 'ਚ ਅੱਗਾਂ ਬਹੁਤ ਜ਼ਿਆਦਾ ਲੱਗਦੀਆਂ। ਆਮ ਲੋਕਾਂ ਨੂੰ ਚਾਹੀਦਾ ਜਦੋਂ ਵੀ ਕੋਈ ਐਮਰਜੈਂਸੀ ਵਹੀਕਲ ਜਾ ਰਿਹਾ ਤਾਂ ਉਹਨੂੰ ਤੁਰੰਤ ਉਹਨੂੰ ਜਗ੍ਹਾ ਦਿੱਤੀ ਜਾਵੇ। ਅੱਗੇ ਪਤਾ ਨਹੀਂ ਕਿੰਨੇ ਬੰਦੇ ਫਸੇ ਹੈਗੇ ਆ, ਕਿਸ ਟਾਈਪ ਦੀ ਅੱਗੇ ਅੱਗ ਲੱਗੀ ਹੋਈ ਹੈ। ਇਸ ਤੋਂ ਇਲਾਵਾ ਪਟਾਕੇ ਚਲਾਉਂਦੇ ਸਮੇਂ ਆਮ ਲੋਕਾਂ ਨੂੰ ਸਾਡੀ ਬੇਨਤੀ ਹੈ, ਅਪੀਲ ਵੀ ਹੈ ਕਿ ਜਿਹੜੇ ਹੈਗੇ ਸੂਤੀ ਕੱਪੜੇ ਪਾ ਕੇ ਹੀ ਜਿਹੜੇ ਹੈਗੇ ਆ ਪਟਾਕੇ ਚਲਾਏ ਜਾਣ। ਉਸ ਤੋਂ ਇਲਾਵਾ ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ ਵੀ ਸਰਕਾਰ ਵੱਲੋਂ ਜਿਹੜਾ ਟਾਈਮ ਦਿੱਤਾ ਤੁਹਾਨੂੰ, ਉਹਦੇ ਟਾਈਮ ਦੇ ਵਿੱਚ ਵਿੱਚ ਹੀ ਪਟਾਕੇ ਚਲਾਏ ਜਾਣ। ਉਸ ਤੋਂ ਇਲਾਵਾ ਫੈਕਟਰੀ ਜਾਂ ਜਿਹੜੇ ਆਪਣੇ ਘਰ ਹੈਗੇ ਆ, ਉਹਨਾਂ ਦੀ ਛੱਤ 'ਤੇ ਕਾਫੀ ਸਮਾਨ ਵੇਸਟ ਮਟੀਰੀਅਲ ਰੱਖਿਆ ਹੁੰਦਾ। ਉੱਪਰ ਸਾਡੇ ਫੈਕਟਰੀਆਂ 'ਚ ਤਾਂ ਜਨਰੇਟਰ ਵੀ ਪਏ ਹੁੰਦੇ ਆ, ਤਾਂ ਉੱਥੇ ਛੱਤਾਂ ਦੀਆਂ ਅੱਗਾਂ ਕਾਫੀ ਮਿਲਦੀਆਂ ਸਾਨੂੰ, ਅਤੇ ਲੋਕਾਂ ਨੂੰ ਚਾਹੀਦਾ ਉਹਨੂੰ ਉਹਨਾਂ ਦਿਨਾਂ ਦੇ ਵਿੱਚ ਵਿੱਚ ਸਾਫ਼ ਕਰਕੇ ਰੱਖਣ।
ਆ ਸਰ, ਇੱਕ ਡੋਲਿਆਂ ਨੂੰ ਲੈ ਕੇ ਅਸੀਂ ਦੇਖਿਆ ਕਿ ਕਈ ਹਾਦਸੇ ਵਾਪਰਦੇ ਨੇ, ਕਿਉਂਕਿ ਝੋਨਾ ਜਿਹੜਾ ਪੱਕਿਆ ਹੁੰਦਾ ਵਾ, ਜਦੋਂ ਖੇਤਾਂ 'ਚ ਜਾਂਦਾ ਜਾਂ ਕਿਸੇ ਨਾ ਕਿਸੇ ਪਾਸੇ ਕਈ ਵਾਰੀ ਅੱਗਜਣੀ ਅ, ਡੋਲੇ ਦੀ ਕਰਕੇ ਹੁੰਦੀ ਹੈ।
ਦੇਖੋ ਜੀ, ਇਹ ਕੋਈ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਹੋ ਸਕਦਾ ਹੈ, ਲੇਕਿਨ ਡੋਲੇ ਦੇ ਨਾਲ ਨੁਕਸਾਨ ਕਾਫੀ ਹੁੰਦਾ। ਜਿੱਦਾਂ ਤੁਸੀਂ ਕਹਿ ਰਹੇ ਹੋ, ਜਦੋਂ ਵੀ ਡੋਲਾ ਡਿੱਗਦਾ ਤਾਂ ਉਹਦੇ ਵਿੱਚ ਅਗਨੀਸ਼ਨ ਹੁੰਦਾ ਹੀ ਹੁੰਦਾ ਹੈਗਾ, ਅੱਗ ਹੁੰਦੀ ਹੁੰਦੀ ਹੈ। ਤਾਂ ਉਹ ਜਿੱਦਾਂ ਹੀ ਸਾਡਾ ਮਟੀਰੀਅਲ, ਕਈ ਵਾਰ ਸਾਡੇ ਜਨਰੇਟਰ ਪਏ ਆ, ਤੇਲ ਪਿਆ ਉੱਤੇ, ਕੋਈ ਵੇਸਟ ਮਟੀਰੀਅਲ ਪਿਆ, ਜਦੋਂ ਵੀ ਉਹਦੇ 'ਤੇ ਡਿੱਗਦਾ ਤਾਂ ਉਹ ਅੱਗ ਜਿਹੜੀ ਹੈਗੀ ਹੈ ਉਹ ਅੱਗ ਵੱਡਾ ਰੂਪ ਲੈ ਲੈਂਦੀ ਹੈ ਅਤੇ ਉੱਥੇ ਜਾ ਕੇ ਸਾਡਾ ਕਾਫੀ ਜਿਹੜਾ ਹੈਗਾ ਨੁਕਸਾਨ ਹੁੰਦਾ, ਬਿਲਡਿੰਗ ਦਾ ਵੀ ਨੁਕਸਾਨ ਹੁੰਦਾ ਜੀ।
ਜੀ। ਅੱਛਾ ਸਰ, ਇੱਕ ਆਖਰੀ ਸਵਾਲ ਹੈ ਔਰ ਅ, ਜਿਸ ਤਰ੍ਹਾਂ ਤੁਹਾਡਾ ਅ, ਝੋਨੇ ਦਾ ਵੀ ਸੀਜ਼ਨ ਇਸ ਟਾਈਮ ਚੱਲ ਰਿਹਾ ਹੈਗਾ, ਸੋ ਲਗਭਗ ਪਰਾਲੀ ਜਿਹੜੀ ਹੈ ਉਹ ਉਹ ਵੀ ਖੜੀ ਹੈ ਖੇਤਾਂ ਦੇ ਵਿੱਚ। ਸੋ ਹਾਲਾਂਕਿ ਤੁਸੀਂ ਕਾਰਪੋਰੇਸ਼ਨ ਦੇ ਅਧੀਨ ਹੀ ਆਉਂਦੇ ਹੋ, ਪਰ ਫਿਰ ਵੀ ਜਿੱਦਾਂ ਨੇੜੇ ਤੇੜੇ ਕੋਈ ਘਟਨਾਵਾਂ ਹੋ ਜਾਂਦੀਆਂ ਨੇ, ਫਿਰ ਤੁਸੀਂ ਵੀ ਰਿਸਪੌਂਸ ਕਰਦੇ ਹੋ ਜਾਂ ਤੁਸੀਂ ਹੁਣ ਤੱਕ ਕਿਤੇ ਅ, ਗਏ ਹੋ ਹੁਣ ਤੱਕ ਅ, ਇ- ਇਸ ਤਰ੍ਹਾਂ ਦੀ ਅੱਗ ਨੂੰ ਲੈ ਕੇ?
ਹਾਂਜੀ, ਨਹੀਂ, ਸਾਨੂੰ ਇਸ ਹਜੇ ਤੱਕ ਇੱਦਾਂ ਦੀ ਕੋਈ ਕਾਲ ਨਹੀਂ ਆਏਗੀ।
ਜੀ।
ਵੈਸੇ ਝੋਨੇ ਦੀ ਪਰਾਲੀ ਨੂੰ ਤਾਂ ਲੋਕ ਜਦੋਂ ਅੱਗ ਲਾਉਂਦੇ ਆ ਨਾ, ਉਦੋਂ ਹੀ ਲੱਗਦੀ ਹੈਗੀ ਹੈ, ਅਤੇ ਜਿਹੜੀ ਖੇਤਾਂ ਜਦੋਂ ਆਪਣਾ ਕਣਕ ਹੁੰਦੀ ਹੈ, ਕਣਕ ਦਾ ਜਿਹੜਾ ਮਟੀਰੀਅਲ ਹੁੰਦਾ ਉਹਨੂੰ ਅੱਗ ਕਾਫੀ ਲੱਗਦੀ ਹੈ, ਉਦੋਂ ਸਾਨੂੰ ਕਾਲਾਂ ਆਉਂਦੀਆਂ ਜ਼ਿਆਦਾ। ਝੋਨੇ ਦੀ ਪਰਾਲੀ ਦੀਆਂ ਸਾਨੂੰ ਘੱਟ ਕਾਲਾਂ ਆਉਂਦੀਆਂ ਜੀ।
ਸੋ ਦੱਸ ਦਈਏ ਕਿ ਅੱਗ ਵਰਗੀਆਂ ਘਟਨਾਵਾਂ ਤੇ ਮੌਕੇ ਦੇ ਉੱਤੇ ਕਾਬੂ ਪਾਉਣ ਦੇ ਵਾਸਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਪਹਿਲਾਂ ਹੀ ਜਿਹੜਾ ਕਿ ਛੁੱਟੀਆਂ ਇਹਨਾਂ ਦੀਆਂ ਬੰਦ ਕਰ ਦਿੱਤੀਆਂ ਗਈਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।